ਅਮਰੀਕਾ ਦੇ ਵਿੱਚ Lobbying ਲਈ R S S ਨੇ ਇੰਨਾ ਪੈਸਾ ਕਿਵੇਂ ਖਰਚਿਆ, ਕਿੱਥੋਂ ਖਰਚਿਆ ਹੋਊਗਾ? ਅਮਰੀਕਾ ਦੇ ਵਿੱਚ ਦੋ ਮੁੱਦੇ ਨੇ ਇਸ ਟਾਈਮ, ਐਪਸਟਾਈਨ ਫਾਈਲਸ, ਉਹਦੇ 'ਚ ਹਰਦੀਪ ਪੁਰੀ ਦਾ ਨਾਮ ਆ ਗਿਆ, ਤੇ R S S ਬਾਰੇ ਅਮਰੀਕਾ ਦੀ ਇੱਕ media company Prism, P R I S M, Prism ਨੇ ਇਹ ਵੇਰਵਾ ਦਿੱਤਾ, ਖੁਲਾਸਾ ਕੀਤਾ ਕਿ R S S ਨੇ ਅਮਰੀਕਾ ਦੀ ਇੱਕ ਸਿਖਰਲੇ ਪੱਧਰ ਦੀ ਜਿਹੜੀ ਲੌਬਿਸਟ ਕੰਪਨੀ ਹੈ Squire Patton Boggs, Squire Patton Boggs, S P B, B for Bombay, S P B, ਉਹਨੂੰ ਇੱਕ ਚੰਗੀ ਖਾਸੀ ਮੋਟੀ ਰਕਮ ਅਦਾ ਕੀਤੀ ਹੈ ਤਾਂ ਕਿ R S S ਆਪਣੇ ਲਈ ਕਾਂਗਰਸਮੈਨਾਂ ਤੱਕ ਪਹੁੰਚ ਕਰਕੇ R S S ਦਾ ਜਿਹੜਾ ਏਜੰਡਾ ਜਾਂ ਖਾਲਿਸਤਾਨ ਦੀ ਜਿਹੜੀ ਲਹਿਰ ਆ ਉਸ ਦੇ ਬਾਰੇ ਕੰਮ ਕਰੇ। ਹੁਣ ਨਿਰਸੰਦੇਹ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ। ਸੋ ਜਿਹੜੀ ਪ੍ਰਿਜ਼ਮ ਦੀ ਜਿਹੜੀ ਰਿਸਰਚ ਆ ਜਾਂ ਇਨਵੈਸਟੀਗੇਸ਼ਨ ਆ, ਉਸ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ R S S ਨੇ ਐਸ ਪੀ ਬੀ ਕੰਪਨੀ ਨੂੰ ਤਿੰਨ ਲੱਖ ਤੀਹ ਹਜ਼ਾਰ ਡਾਲਰ, ਮਤਲਬ ਉਨੱਤੀ ਕਰੋੜ ਤੋਂ ਵੱਧ ਭਾਰਤੀ ਕਰੰਸੀ ਦੀ ਰਕਮ ਦਾ ਭੁਗਤਾਨ ਕੀਤਾ। ਤੇ ਇੰਜ ਕਰਦਿਆਂ ਇਹ ਇਹ ਜਿਹੜਾ ਭੁਗਤਾਨ ਹੁਣ ਇਹ ਸਿੱਧੇ ਤੌਰ ਦੇ ਉੱਤੇ ਜਿਹੜਾ ਹੈ ਅਮਰੀਕਾ ਦੇ ਕਾਨੂੰਨਾਂ ਦੀ ਉਲੰਘਣਾ ਸਿੱਧੇ ਤੌਰ ਦੇ ਉੱਤੇ। ਇੱਥੇ R S S ਫਸ ਗਈ। ਅਸੀਂ ਕੱਲ੍ਹ ਵੀ R S S ਦੀ ਗੱਲ ਕੀਤੀ ਸੀ ਕਿ R S S ਦੀ ਪੁੱਠੀ ਗਿਣਤੀ ਸ਼ੁਰੂ, ਸੌ, ਨੜਿਨਵੇਂ, ਅਠਾਸੀ, ਸਤਾਸੀ, ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਤੇ ਇਹ ਉਹਨਾਂ ਨੇ ਮਤਲਬ ਅੱਜ ਦੇਖੋ ਸਾਡੇ ਸਾਹਮਣੇ ਆ ਗੱਲ ਆ ਗਈ ਹੈ ਕਿ ਉਹਨਾਂ ਨੇ ਅਮਰੀਕਾ ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਸੋ ਇਹਦੇ 'ਚ ਉਹ ਪੈਸਾ ਜਿਹੜਾ ਭੁਗਤਾਨ ਆ ਕਿਹਨੇ ਕੀਤਾ? ਕੀ ਅਮਰੀਕਾ ਦੇ ਵਿੱਚ ਜਿਹੜੀਆਂ ਫਾਊਂਡੇਸ਼ਨਾਂ ਨੇ R S S ਨਾਲ ਜੁੜੀਆਂ ਹੋਈਆਂ ਨੇ, ਸਿੱਖਾਂ ਦਾ ਵਿਰੋਧ ਕਰਦੀਆਂ ਨੇ, ਉਹਨਾਂ ਨੇ ਪੈਸਾ ਖਰਚਿਆ ਉਹ? ਤੇ ਜੇ ਉਹਨਾਂ ਨੇ ਖਰਚਿਆ, ਉਹ ਪ੍ਰੂਵ ਹੁੰਦਾ, ਉਹ ਸਿੱਧ ਹੁੰਦਾ, ਤਾਂ ਫਿਰ ਤਾਂ ਮੁਬਾਰਕਾਂ ਭਾਈ ਆਪਾਂ ਨੂੰ ਸਾਰਿਆਂ ਨੂੰ। ਫਿਰ ਤਾਂ ਮਤਲਬ ਹੋ ਸਕਦਾ ਪੰਜ ਪੁਆਇੰਟ ਫੇਰ ਜਲਦੀ ਜਲਦੀ ਆਪਾਂ ਪਿੱਛੇ ਨੂੰ ਲੈ ਜਾਈਏ R S S ਨੂੰ। ਹੁਣ ਸਵਾਲ ਤਾਂ ਕਾਫੀ ਖੜ੍ਹੇ ਹੁੰਦੇ ਨੇ ਕਿ ਅਸੀਂ ਪਹਿਲਾਂ ਹੀ ਪੁੱਛਿਆ ਕਿ R S S ਕੋਲ ਇੰਨਾ ਪੈਸਾ ਆਇਆ ਕਿੱਥੋਂ, ਜਦੋਂ ਕਿ ਉਹ ਰਜਿਸਟਰਡ ਕੋਈ ਜਥੇਬੰਦੀ ਨਹੀਂ ਹੈਗੀ, ਕੋਈ ਰਜਿਸਟ੍ਰੇਸ਼ਨ ਨਹੀਂ ਹੈਗੀ ਉਹਦੀ ਇੰਡੀਆ 'ਚ ਵੀ R S S ਦੀ। ਤੇ ਮਤਲਬ ਜੇ ਉਸਨੇ ਇਹ ਪੈਸਾ ਅਦਾ ਕੀਤਾ ਜਾਂ ਇਹ ਠੇਕਾ ਦਿੱਤਾ ਕਿ Lobbying ਕਰਨ ਦੇ ਲਈ ਕਿਸੇ ਕੰਪਨੀ ਨੂੰ, ਤਾਂ ਕਿਹੜੀ ਕਪੈਸਿਟੀ ਦੇ ਵਿੱਚ ਕੀਤਾ, ਕਿਹੜੀ ਕਪੈਸਿਟੀ ਦੇ ਵਿੱਚ ਦਿੱਤਾ ਠੇਕਾ?